ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਦੇ ਨਾਮ ਦਾ ਪ੍ਰਚਾਰ ਕਰਦੇ ਕਰਦੇ ਜੰਮੂ ਤੋਂ ਲਾਹੌਰ ਪਹੁੰਚੇ ਲਾਹੌਰ ਵਿੱਚ ਇੱਕ ਦੁਨੀ ਚੰਦ ਨਾਮ ਦਾ ਸੇਠ ਰਹਿੰਦਾ ਸੀ ਅਤੇ ਉਸ ਦਿਨ ਦੁਨੀ ਚੰਦ ਦੇ ਸਵਰਗਵਾਸੀ ਪਿਤਾ ਦਾ ਸਰਾਦ ਸੀ ਜਿਸ ਕਰਕੇ ਦੁਨੀ ਚੰਦ ਉਸ ਦਿਨ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਰਿਹਾ ਸੀ ਜਦੋਂ ਦੁਨੀ ਚੰਦ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਵੀ ਲਾਹੌਰ ਪਹੁੰਚੇ ਹੋਏ ਹਨ ਤਾਂ ਉਹ ਆਪ ਚੱਲ ਕੇ ਗੁਰੂ ਜੀ ਦੇ ਕੋਲ ਗਿਆ ਤੇ ਬੜੇ ਹੀ ਆਦਰ ਸਤਕਾਰ ਦੇ ਨਾਲ ਗੁਰੂ ਜੀ ਨੂੰ ਘਰ ਆਉਣ ਲਈ ਸੱਦਾ ਦਿੱਤਾ ਗੁਰੂ ਨਾਨਕ ਦੇਵ ਜੀ ਜਦੋਂ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਲੋਕਾਂ ਨੂੰ ਪਕਵਾਨ ਛਕਦਿਆਂ ਵੇਖ ਕੇ ਗੁਰੂ ਜੀ ਦੁਨੀ ਚੰਦ ਤੋਂ ਪੁੱਛਣ ਲੱਗੇ ਕਿ ਭਾਈ ਅੱਜ ਤੇਰੇ ਘਰ ਕੀ ਕਾਰਜ ਹੈ ਜੋ ਕਿ ਤੂੰ ਸਾਧੂਆਂ ਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹੈ ਤਾਂ ਦੁਨੀ ਚੰਦ ਨੇ ਉੱਤਰ ਦਿੱਤਾ ਕਿ ਗੁਰੂ ਜੀ ਅੱਜ ਮੇਰੇ ਪਿਤਾ ਜੀ ਦਾ ਸਰਾਧ ਹੈ ਅਤੇ ਪੁရောਹੀਤ ਲੋਕ ਕਹਿੰਦੇ ਹਨ ਕਿ ਜੇਕਰ ਮੈਂ ਆਪਣੇ ਪਿਤਾ ਦੇ ਨਾਮ ਤੇ ब्राह्मणा साधुਆਂ ਨੂੰ ਭੋਜਨ ਛਕਾਵਾਂਗਾ ਤਾਂ ਪੀਤਰ ਲੋਕ ਵਿੱਚ ਬੈਠੇ ਮੇਰੇ ਪਿਤਾ ਦੀ ਭੁੱਖ ਮਿਟੇਗੀ ਅਤੇ ਆਪਣੇ ਸਵਰਗਵਾਸੀ ਪਿਤਾ ਦੀ ਭੁੱਖ ਮਿਟਾਉਣ ਵਾਸਤੇ ਹੀ ਮੈਂ ਅੱਜ ਬ੍ਰਹਮਣਾ ਨੂੰ ਭੋਜਨ ਛਕਾ ਰਿਹਾ ਹਾਂ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਨੀ ਚੰਦ ਦੇ ਮੋਹੋਂ ਇਹ ਗੱਲ ਸੁਣ ਕੇ ਮੁਸਕਰਾਏ ਤੇ ਬਾਕੀ ਸਾਧੂਆਂ ਦੀ ਤਰ੍ਹਾਂ ਪੰਗਤ ਵਿੱਚ ਬੈਠ ਕੇ ਭੋਜਨ ਸ਼ਕਣ ਲੱਗ ਪਏ। ਗੁਰੂ ਜੀ ਨੇ ਜਦੋਂ ਭੋਜਨ ਛੱਕ ਲਿਆ ਅਤੇ ਸਰਾਦ ਦਾ ਆਯੋਜਨ ਖਤਮ ਹੋ ਗਿਆ ਤਾਂ ਦੁਨੀ ਚੰਦ ਤੋਂ ਵਿਦਾ ਲੈਂਦਿਆਂ ਹੋਇਆਂ ਗੁਰੂ ਜੀ ਨੇ ਦੁਨੀ ਚੰਦ ਦੇ ਹੱਥਾਂ ਵਿੱਚ ਇੱਕ ਸੂਈ ਫੜਾ ਦਿੱਤੀ। ਤੇ ਆਖਣ ਲੱਗੇ ਆ ਮੇਰੀ ਸੂਈ ਆਪਣੇ ਕੋਲ ਸੰਭਾਲ ਕੇ ਰੱਖ ਲੈ ਤੇ ਜਦੋਂ ਅਸੀਂ ਦੋਨੇ ਜਾਣੇ ਪਰਲੋਕ ਵਿੱਚ ਪਹੁੰਚ ਜਾਵਾਂਗੇ ਤਾਂ ਤੂੰ ਮੈਨੂੰ ਇਹ ਮੇਰੀ ਸੂਈ ਵਾਪਸ ਕਰ ਦੇਵੀਂ ਗੁਰੂ ਜੀ ਦੇ ਮੋਹੋਂ ਇਹ ਗੱਲ ਸੁਣ ਕੇ ਦੁਨੀ ਚੰਦ ਬੜਾ ਹੈਰਾਨ ਹੋਇਆ ਤੇ ਆਖਣ ਲੱਗਾ ਕਿ ਗੁਰੂ ਜੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਜਦੋਂ ਮੈਂ ਮਰਾਂਗਾ ਤੇ ਮੇਰੀ ਦੇਹ ਵੀ ਚਿਤਾ ਵਿੱਚ ਜਲ ਕੇ ਰਾਖ ਹੋ ਜਾਵੇਗੀ ਤੇ ਮੇਰੀ ਆਤਮਾ ਤੋਂ ਇਲਾਵਾ ਪਰਲੋਕ ਵਿੱਚ ਹੋਰ ਕੁਝ ਨਹੀਂ ਜਾਵੇਗਾ ਫੇਰ ਤੁਹਾਡੀ ਇਹ ਸੂਈ ਮੈਂ ਉਥੇ ਕਿਵੇਂ ਲੈ ਕੇ ਜਾਵਾਂਗਾ ਗੁਰੂ ਜੀ ਨੇ ਮੁਸਕਰਾਉਂਦਿਆਂ ਹੋਇਆਂ ਦੁਨੀ ਚੰਦ ਨੂੰ ਉੱਤਰ ਦਿੱਤਾ ਕਿ ਦੁਨੀ ਚੰਦ ਤੇਰੇ ਪ੍ਰਸ਼ਨ ਵਿੱਚ ਹੀ ਤੇਰਾ ਉੱਤਰ ਹੈ ਕਿਉਂਕਿ ਜੇਕਰ ਇੱਕ ਛੋਟੀ ਜਹੀ ਸੂਈ ਪਰਲੋਕ ਵਿੱਚ ਨਹੀਂ ਜਾ ਸਕਦੀ ਤਾਂ ਫਿਰ ਆ ਇੰਨਾ ਜ਼ਿਆਦਾ ਭੋਜਨ ਪਰਲੋਕ ਵਿੱਚ ਕਿਵੇਂ ਪਹੁੰਚੇਗਾ ਭਾਵੇਂ ਭੁੱਖਿਆਂ ਨੂੰ ਭੋਜਨ ਚਕਾਉਣਾ ਚੰਗੀ ਗੱਲ ਹੈ ਪਰ ਕਿਸੇ ਨੂੰ ਇਸ ਉਮੀਦ ਉੱਤੇ ਭੋਜਨ ਚਕਾਉਣਾ ਕਿ ਇਹ ਭੋਜਨ ਪਰਲੋਕ ਵਿੱਚ ਬੈਠੇ ਪਿਤਰਾਂ ਦੇ ਕੋਲ ਪਹੁੰਚੇਗਾ ਤਾ ਇਹ ਸਿਰਫ ਇੱਕ ਪਰਮ ਅਤੇ ਅੰਧ ਵਿਸ਼ਵਾਸ ਹੈ ਗੁਰੂ ਜੀ ਦੇ ਮੋਹੋਂ ਇਹ ਸ਼ਬਦ ਸੁਣ ਕੇ ਦੁਨੀ ਚੰਦ ਦੀਆਂ ਅੱਖਾਂ ਖੁੱਲ ਗਈਆਂ ਤੇ ਉਹ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰਾ ਧਨ ਇਕੱਠਾ ਕੀਤਾ ਹੈ ਪਰ ਅੱਜ ਮੇਰੀਆਂ ਅੱਖਾਂ ਖੁੱਲ ਗਈਆਂ ਹਨ ਇਸ ਧਨ ਦਾ ਇੱਕ ਤਣਕਾ ਵੀ ਮੇਰੇ ਨਾਲ ਨਹੀਂ ਜਾਵੇਗਾ ਤਾਂ ਤੁਸੀਂ ਮੈਨੂੰ ਦੱਸੋ ਕਿ ਮੈਂ ਇਸ ਧਨ ਦਾ ਪ੍ਰਯੋਗ ਕਿੱਥੇ ਕਰਾਂ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਭਾਈ ਜੇਕਰ ਤੂੰ ਸੱਚੇ ਦਿਲ ਨਾਲ ਦਾਨ ਪੁੰਨ ਕਰਨਾ ਚਾਹੁੰਦਾ ਹਾਂ ਤਾਂ ਫਿਰ ਆਪਣੇ ਧਨ ਦਾ ਚੰਗੇ ਕੰਮਾਂ ਵਿੱਚ ਪ੍ਰਯੋਗ ਕਰ ਜਿਸ ਨਾਲ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ ਦੁਨੀ ਚੰਦ ਗੁਰੂ ਜੀ ਦੇ ਸ਼ਬਦਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਉਸ ਨੇ ਆਪਣੇ ਧਨ ਨੂੰ ਚੰਗੇ ਕੰਮਾਂ ਵਿੱਚ ਵਰਤਣ ਲਈ ਗੁਰੂ ਜੀ ਤੋਂ ਅਸ਼ੀਰਵਾਦ ਲਿਆ ਗੁਰੂ ਪਿਆਰੀ ਸਾ ਸੰਗਤ ਜੀ ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਅਤੇ ਸਬਸਕ੍ਰਾਈਬ ਕਰਨਾ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ